ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਸਮੇਂ-ਸਮੇਂ ਤੇ ਤੁਹਾਨੂੰ ਆਪਾਂ ਅਪਡੇਟ ਦਿੰਦੇ ਰਹਿੰਦੇ ਹਾਂ। ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਸ਼ਹਿਰ ਦੇ ਫੇਮਸ ਐਸਟ੍ਰੋਲੋਜਰ ਪੰਡਿਤ ਗਗਨ ਸ਼ਰਮਾ ਜੀ ਕੋਲ। ਉਹਨਾਂ ਕੋਲ ਪੁੱਛਦੇ ਹਾਂ ਕਿ ਨਵਾਂ ਸਾਲ ਜਿਹੜਾ ਉਹ ਕਦੋਂ ਆ ਰਿਹਾ ਔਰ ਕਿੰਨੀ ਤਰੀਕ ਨੂੰ ਆ ਰਿਹਾ, ਔਰ ਇਸ ਦੇ ਨਾਲ ਨਾਲ ਆਪਾਂ ਉਹਨਾਂ ਕੋਲ ਇਹ ਵੀ ਪੁੱਛਾਂਗੇ ਕਿ ਜਿਹੜੇ ਮਾਤਾ ਰਾਣੀ ਦੇ ਨਵਰਾਤਰੇ ਜਿਹੜੇ ਆ ਰਹੇ ਨੇ, ਕਦੋਂ ਆ ਰਹੇ ਨੇ ਤੇ ਕਿਸ ਤਰ੍ਹਾਂ ਉਹਨਾਂ ਦਾ ਪੂਜਨ ਕਰਨਾ ਚਾਹੀਦਾ ਹੈ। ਜੈ ਹਿੰਦ ਸਰ।
ਜੈ ਸ਼੍ਰੀ ਰਾਮ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ, ਤੁਹਾਡਾ ਵੀ ਬਹੁਤ ਬਹੁਤ ਜੀ। ਤੁਹਾਡੇ ਚੈਨਲ ਦੇ ਰਾਹੀਂ ਜਿਹੜੀ ਸਾਰੀ ਜਾਣਕਾਰੀ ਅੱਜ ਅਸੀਂ ਲੋਕਾਂ ਨੂੰ ਜਿਹੜੀ ਦੇਣ ਜਾ ਰਹੇ ਹਾਂ ਜੀ।
ਸਰ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਨਵਾਂ ਸਾਲ ਜਿਹੜਾ ਹੈਗਾ ਹਿੰਦੂ ਧਰਮ ਦੇ ਅਨੁਸਾਰ ਕਦੋਂ ਮਨਾਇਆ ਜਾ ਰਿਹਾ ਹੈ?
ਜੀ, ਹਿੰਦੂ ਧਰਮ ਦੇ ਵਿੱਚ, ਸਨਾਤਨ ਧਰਮ ਦੇ ਵਿੱਚ ਨਵ ਵਰਸ਼ ਹਮੇਸ਼ਾ, ਨਵਾਂ ਸਾਲ ਹਮੇਸ਼ਾ ਚੇਤਰ ਮਹੀਨੇ ਦੀ ਸ਼ੁਕਲ ਪਕਸ਼ ਦੀ ਪ੍ਰਤੀਪਦਾ ਤਿਥੀ ਨੂੰ, ਚਾਹੇ ਉਹ ਕਿਸੇ ਵੀ ਅੰਗਰੇਜ਼ੀ ਤਰੀਕ ਵਾਲੇ ਦਿਨ ਆਏ, ਪਰ ਸ਼ੁਕਲ ਪਕਸ਼ ਦੀ ਪ੍ਰਤੀਪਦਾ ਚੇਤਰ ਮਹੀਨੇ ਦੀ, ਉਦੋਂ ਹੀ ਨਵਾਂ ਵਰਸ਼ ਜਿਹੜਾ ਹਿੰਦੂਆਂ ਦਾ ਸ਼ੁਰੂ ਹੁੰਦਾ ਹਰ ਸਾਲ ਅਤੇ ਨਵਾਂ ਸੰਵਤ ਸ਼ੁਰੂ ਹੁੰਦਾ। ਇਸ ਵਾਰ ਜਿਹੜਾ ਹਿੰਦੂ ਨਵ ਵਰਸ਼ ਜਿਹੜਾ ਸ਼ੁਰੂ ਹੋ ਰਿਹਾ ਵਾ, 2082 ਸੰਵਤ ਸ਼ੁਰੂ ਹੋ ਰਿਹਾ ਅਤੇ ਇਹਦਾ ਸਿੱਧਾਰਥੀ ਨਾਮ ਦਾ ਵਿਕਰਮੀ ਸੰਵਤ ਹੈ ਅਤੇ ਉਹਦੀ ਸ਼ੁਰੂਆਤ ਹੋਏਗੀ ਇਸ ਵਾਰ।
ਸਰ, ਇਸ ਦੇ ਨਾਲ ਨਾਲ ਸਾਡੇ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦਿਓ ਕਿ ਜਿਹੜੇ ਮਾਤਾ ਰਾਣੀ ਦੇ ਨਵਰਾਤਰੇ ਜਿਹੜੇ ਸ਼ੁਰੂ ਹੋ ਰਹੇ ਨੇ 30 ਮਾਰਚ ਨੂੰ, ਉਹ ਕਿਸ ਤਰ੍ਹਾਂ ਮਨਾਏ ਜਾਣੇ ਚਾਹੀਦੇ ਆ, ਉਹ ਕਿਸ ਤਰ੍ਹਾਂ ਪੂਜਨ ਕਰਨਾ ਚਾਹੀਦਾ ਹੈ?
ਉਸ ਤੋਂ ਪਹਿਲੇ ਮੈਂ ਇੱਕ ਇਹ ਵੀ ਜਾਣਕਾਰੀ ਦੇਣਾ ਚਾਹਾਂਗਾ ਕਿ ਜਿਹੜਾ ਹਿੰਦੂ ਨਵ ਵਰਸ਼ ਜਿਹੜਾ ਸਾਡਾ ਸ਼ੁਰੂ ਹੋ ਰਿਹਾ, ਉਸ ਦਿਨ ਨਵਾਂ ਸਾਲ ਜਿਸ ਤਰ੍ਹਾਂ ਅਸੀਂ 1 ਜਨਵਰੀ ਨੂੰ ਮਨਾਉਂਦੇ, ਇਹ ਹਿੰਦੂ ਨਵ ਵਰਸ਼ ਨਹੀਂ ਹੈ, ਇਹ ਇੱਕ ਅੰਗਰੇਜ਼ੀ ਨਵ ਵਰਸ਼ ਹੈ। ਅਤੇ ਜਿਸ ਦਿਨ ਸਾਡਾ ਹਿੰਦੂਆਂ ਦਾ ਨਵ ਵਰਸ਼ ਸ਼ੁਰੂ ਹੁੰਦਾ ਵਾ, ਉਸ ਦਿਨ ਆਪਣੇ ਆਪਣੇ ਘਰ 'ਤੇ ਜਿਸ ਤਰ੍ਹਾਂ ਲੋਕ ਝੰਡੇ ਵਗੈਰਾ ਲਗਾਉਂਦੇ ਆ ਜਾਂ ਸ਼ਾਮ ਨੂੰ ਦੀਆ ਵਗੈਰਾ ਵੀ ਜਲਾਉਂਦੇ ਆ, ਉਸ ਤੋਂ ਮਤਲਬ ਕਿ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਕਿ ਨਵ ਵਰਸ਼ ਜਿਸ ਤਰ੍ਹਾਂ ਕਿ ਸੈਲੀਬ੍ਰੇਟ ਕਰਨਾ। ਅਸੀਂ ਆਪਣਾ ਹਿੰਦੂ ਨਵ ਵਰਸ਼ ਜਿਸ ਤਰ੍ਹਾਂ 1 ਜਨਵਰੀ ਜਾਂ 31 ਦਸੰਬਰ ਦੀ ਰਾਤ ਨੂੰ ਜਿਹੜਾ ਇਹ ਨਵ ਵਰਸ਼ ਸੈਲੀਬ੍ਰੇਟ ਕਰਦੇ ਹਾਂ, ਉਹ ਜਦ ਕਿ ਸਨਾਤਨ ਦੇ ਵਿੱਚ ਉਹਦੀ ਕੋਈ ਜਗ੍ਹਾ ਨਹੀਂ ਹੈ। ਉਹ ਇੱਕ ਅੰਗਰੇਜ਼ੀ ਨਵ ਵਰਸ਼ ਹੈ ਅਤੇ ਜਿਹੜਾ ਅਸੀਂ ਫੋਰਨ ਕਲਚਰ ਨੂੰ ਦੇਖ ਕੇ ਉਹਨਾਂ ਨੂੰ ਮਤਲਬ ਕਿ ਅਪਣਾ ਰਹੇ ਹਾਂ, ਜਿਹੜਾ ਕਿ ਮਤਲਬ ਕਿ ਚਲੋ ਠੀਕ ਨਹੀਂ ਹੈ, ਸਨਾਤਨ ਦੇ ਹਿਸਾਬ ਨਾਲ ਠੀਕ ਨਹੀਂ ਹੈ। ਸਨਾਤਨ ਨਵ ਵਰਸ਼ ਜਿਹੜਾ ਵਾ ਧੂਮ ਧਾਮ ਦੇ ਨਾਲ ਚੇਤਰ ਮਹੀਨੇ ਦੀ ਸ਼ੁਕਲ ਪਕਸ਼ ਦੀ ਪ੍ਰਤੀਪਦਾ ਤਿਥੀ ਨੂੰ ਇਸ ਸਾਲ ਜਿਹੜਾ 30 ਮਾਰਚ ਦਿਨ ਰਵੀਵਾਰ ਨੂੰ ਆ ਰਿਹਾ।
ਗੱਲ ਕਰੀਏ ਕਿ ਜਿਹੜਾ 1 ਜਨਵਰੀ ਆਪਾਂ ਨਵਾਂ ਸਾਲ ਮਨਾਉਂਦੇ ਹਾਂ, ਉਹ ਅੰਗਰੇਜ਼ਾਂ ਦਾ ਤੇ ਜਿਹੜਾ ਸਾਡਾ ਇਹ ਹੋਣ ਵਾਲਾ ਜਿਹੜਾ ਹਿੰਦੂ ਧਰਮ ਤੇ ਸਨਾਤਨ ਧਰਮ ਦੇ ਨਾਲ, ਉਹ 30 ਮਾਰਚ ਨੂੰ ਸ਼ੁਰੂ ਹੋਏਗਾ।
ਜੀ।
ਤੇ ਸਰ, ਚਲੋ ਇਹ ਤੇ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ। ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਮਾਤਾ ਰਾਣੀ ਦੇ ਨਵਰਾਤਰੇ ਜਿਹੜੇ ਆ ਕਦੋਂ ਸ਼ੁਰੂ ਹੋ ਰਹੇ ਨੇ ਔਰ ਕਿਸ ਤਰ੍ਹਾਂ ਪੂਜਨ ਕਰਨਾ ਚਾਹੀਦਾ ਹੈ ਔਰ ਕੀ ਕੀ ਜਿਹੜਾ ਹੈ ਵਿਧੀ ਹੋਣੀ ਚਾਹੀਦੀ ਹੈ।
ਜਿਸ ਤਰ੍ਹਾਂ ਮੈਂ ਹੁਣੇ ਦੱਸਿਆ ਕਿ ਚੇਤਰ ਮਹੀਨੇ ਦੀ ਸ਼ੁਕਲ ਪਕਸ਼ ਦੀ ਪ੍ਰਤੀਪਦਾ ਨੂੰ ਨਵਾਂ ਵਰਸ਼ ਸ਼ੁਰੂ ਹੋ ਰਿਹਾ ਤੇ ਨਵ ਵਰਸ਼ ਤੋਂ ਹੀ ਜਿਹੜਾ ਮਾਤਾ ਰਾਣੀ ਦੇ ਨਵਰਾਤਰੇ ਵੀ ਪਹਿਲਾ ਨਵਰਾਤਰਾ ਸ਼ੁਰੂ ਹੋ ਜਾਂਦਾ। ਮਾਤਾ ਰਾਣੀ ਦੇ 9 ਨਵਰਾਤਰੇ ਆ, ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਜਾਣਕਾਰੀ ਦੇ ਦੇਵਾਂ ਕਿ ਇਸ ਵਾਰ ਤਿਥੀ ਘੱਟ ਹੋਣ ਦੇ ਕਾਰਨ ਇੱਕ ਨਵਰਾਤਰੇ 9 ਦੀ ਬਜਾਏ 8 ਦਿਨ ਦੇ ਨੇ ਤੇ ਉਹ ਤਾਂ ਮੈਂ ਤੁਹਾਨੂੰ ਹੁਣੇ ਸਾਰੀ ਮੈਂ ਡਿਟੇਲ 'ਚ ਦੱਸ ਦਿੰਦਾ। ਤੇ ਪਹਿਲੇ ਨਵਰਾਤਰੇ ਨੂੰ ਜਿਹੜਾ ਵਾ ਲੋਕੀ ਕਲਸ਼ ਸਥਾਪਿਤ ਕਰਦੇ ਆ ਘਰ ਦੇ ਵਿੱਚ, ਦੁਰਗਾ ਮਾਤਾ ਦੀ ਤਸਵੀਰ, ਉਹਨਾਂ ਦੀ ਫੋਟੋ, ਮਤਲਬ ਕਿ ਉਹਨਾਂ ਨੂੰ ਉਹ ਸਥਾਪਿਤ ਕਰਦੇ ਆ। ਉਸ ਤੋਂ ਬਾਅਦ ਸੁਬਾਹ ਅਤੇ ਸ਼ਾਮ ਦੋਵੇਂ ਟਾਈਮ, ਕੁਛ ਲੋਕ ਇੱਕ ਟਾਈਮ ਵੀ ਕਰਦੇ ਆ, ਕੁਛ ਲੋਕ ਦੋਵੇਂ ਟਾਈਮ ਜਿਹੜਾ ਦੁਰਗਾ ਸਤੂਤੀ, ਦੁਰਗਾ ਸਪਤਸ਼ਤੀ ਪਾਠ ਕਰਦੇ ਨੇ। ਮਾਤਾ ਰਾਣੀ ਦੀ ਅਖੰਡ ਜੋਤ ਵੀ ਜਗਾਉਂਦੇ ਨੇ, ਜੋ ਮਤਲਬ ਕਿ ਅਖੰਡ ਜੋਤ ਨੂੰ ਜੇ ਕੇਅਰ ਕਰ ਸਕਦੇ ਆ, ਉਹ ਅਖੰਡ ਜੋਤ ਵੀ ਚਲਾਉਂਦੇ ਪੂਰੇ 9 ਦਿਨ। ਮਾਤਾ ਰਾਣੀ ਦੀ ਅਸ਼ਟਮੀ ਤੱਕ ਚਲਾਉਂਦੇ, ਕੁਛ ਅਸ਼ਟਮੀ ਤੱਕ ਕਰਦੇ ਆ, ਕੁਛ ਨੌਮੀ ਤੱਕ ਚਲਾਉਂਦੇ ਆ। ਕੁਛ ਲੋਕ ਅਸ਼ਟਮੀ ਨੂੰ ਜਿਹੜਾ ਵਾ ਕੰਨਿਆ ਪੂਜਨ ਕਰਦੇ ਆ, ਕੁਛ ਲੋਕ ਨੌਮੀ ਨੂੰ ਕੰਨਿਆ ਪੂਜਨ ਕਰਦੇ ਆ। ਜਿਹੜੇ ਲੋਕ ਅਸ਼ਟਮੀ ਨੂੰ ਕੰਨਿਆ ਪੂਜਨ ਕਰਦੇ ਆ, ਉਹਨਾਂ ਲਈ ਜਿਹੜੀ ਕੰਨਿਆ ਪੂਜਨ ਦੀ ਤਰੀਕ ਜਿਹੜੀ ਆ, ਜਿਹਨੂੰ ਕੰਜਕ ਪੂਜਨ ਕਹਿੰਦੇ, ਕੰਨਿਆ ਪੂਜਨ ਕਹਿੰਦੇ, ਉਹ 5 ਅਪ੍ਰੈਲ ਆ। ਜੋ ਲੋਕ ਨੌਮੀ ਵਾਲੇ ਦਿਨ ਕੰਨਿਆ ਪੂਜਨ ਕਰਦੇ ਆ, ਉਹ 6 ਅਪ੍ਰੈਲ ਨੂੰ ਰਾਮਨੌਮੀ ਵਾਲੇ ਦਿਨ ਕਰਨਗੇ।
ਸਰ, ਜਿਹੜੇ ਨੌ ਨਵਰਾਤਰੇ ਆ, ਨੌ ਦੇਵੀਆਂ ਹੈ, ਕਿਸ ਤਰ੍ਹਾਂ ਜਿਹੜਾ ਪੂਜਨ ਕਰਨਾ ਚਾਹੀਦਾ ਇਹਨਾਂ ਦਾ?
ਸਰ, ਨੌ ਦੇਵੀਆਂ ਅਲੱਗ-ਅਲੱਗ ਰੂਪ ਹੈ, ਉਹਨਾਂ ਦਾ ਅਲੱਗ-ਅਲੱਗ ਨਾਮ ਹੈ, ਉਹਨਾਂ ਨੂੰ ਅਲੱਗ-ਅਲੱਗ ਉਹਨਾਂ ਦਾ ਮੰਤਰ ਹੈ, ਅਲੱਗ-ਅਲੱਗ ਉਹਨਾਂ ਦਾ ਭੋਗ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਹੁੰਦੀ ਆ ਮਾਂ ਸ਼ੈਲਪੁੱਤਰੀ। ਪਹਿਲਾ ਨਵਰਾਤਰਾ ਜਿਹੜਾ ਹੁੰਦਾ 30 ਮਾਰਚ ਨੂੰ ਜਿਹੜਾ ਹੋਏਗਾ, ਮਾਂ ਸ਼ੈਲਪੁੱਤਰੀ, ਇਹਨਾਂ ਨੂੰ ਜਿਹੜਾ ਵਾ ਭੋਗ ਅਸੀਂ ਲਗਾਉਂਦੇ ਹਾਂ, ਗਾਂ ਦੇ ਸ਼ੁੱਧ ਘਿਓ ਦਾ ਭੋਗ ਲਗਾਉਂਦੇ ਹਾਂ ਜਾਂ ਫਿਰ ਘਿਓ ਦੇ ਸ਼ੁੱਧ ਘਿਓ ਨਾਲ ਬਣੀ ਚੀਜ਼ਾਂ ਦਾ, ਉਹਨਾਂ ਨਾਲ ਬਣੀ ਹੋਈ ਚੀਜ਼ਾਂ ਦਾ ਭੋਗ ਲਗਾਉਂਦੇ ਹਾਂ। ਉਸ ਤੋਂ ਬਾਅਦ ਅਗਲੇ ਮਾਤਾ ਰਾਣੀ ਆ ਮਾਂ ਬ੍ਰਹਮਚਾਰਨੀ। ਮਾਂ ਬ੍ਰਹਮਚਾਰਨੀ ਜੀ ਨੂੰ ਹਮੇਸ਼ਾ ਸ਼ੱਕਰ ਦਾ ਜਾਂ ਸ਼ੱਕਰ ਦੇ ਨਾਲ ਬਣੀਆਂ ਚੀਜ਼ਾਂ ਦਾ ਉਹਨਾਂ ਦਾ ਭੋਗ ਲਗਾਇਆ ਜਾਂਦਾ। ਉਸ ਤੋਂ ਬਾਅਦ ਅਗਲਾ ਆਉਂਦਾ ਮਾਂ ਚੰਦਰ ਘੰਟਾ ਜੀ, ਇਹਨਾਂ ਨੂੰ ਗਾਂ ਦੇ ਦੁੱਧ ਦੇ ਨਾਲ ਉਹਦਾ ਭੋਗ ਲਗਾਇਆ ਜਾਂਦਾ ਜਾਂ ਗਾਂ ਦੇ ਦੁੱਧ ਨਾਲ ਬਣੀ ਹੋਈ ਚੀਜ਼ਾਂ ਦਾ ਭੋਗ ਲਗਾਇਆ ਜਾਂਦਾ। ਉਸ ਤੋਂ ਬਾਅਦ ਅਗਲੇ ਆਉਂਦੇ ਆ ਮਾਂ ਕੂਸ਼ਮਾਂਡਾ ਜੀ। ਮਾਂ ਕੂਸ਼ਮਾਂਡਾ ਜੀ ਨੂੰ ਹਮੇਸ਼ਾ ਜਿਹੜਾ ਹੈ ਮਾਲ ਪੂਏ ਦਾ ਭੋਗ ਲਗਾਇਆ ਜਾਂਦਾ। ਉਸ ਤੋਂ ਬਾਅਦ ਪੰਜਵੇਂ ਮਾਤਾ ਆਉਂਦੇ ਆ ਮਾਂ ਸਕੰਦ ਮਾਤਾ ਜੀ, ਇਹਨਾਂ ਨੂੰ ਜਿਹੜੇ ਆ ਕੇਲੇ ਦਾ ਜਾਂ ਕੇਲੇ ਨਾਲ ਬਣੀ ਕੋਈ ਚੀਜ਼ ਦਾ ਉਹਦਾ ਭੋਗ ਲਗਾਇਆ ਜਾਂਦਾ। ਉਸ ਤੋਂ ਬਾਅਦ ਛਠਾ ਨਵਰਾਤਰਾ ਆਉਂਦਾ ਮਾਂ ਕਾਤਿਆਯਨੀ ਜੀ ਦਾ, ਇਹਨਾਂ ਨੂੰ ਸ਼ਹਿਦ ਦਾ ਜਾਂ ਸ਼ਹਿਦ ਦੇ ਨਾਲ ਬਣੀ ਹੋਈ ਚੀਜ਼ਾਂ ਦਾ ਭੋਗ ਲਗਾਇਆ ਜਾਂਦਾ। ਉਸ ਤੋਂ ਬਾਅਦ ਅਗਲਾ ਨਵਰਾਤਰਾ ਆਉਂਦਾ ਮਾਂ ਕਾਲ ਰਾਤਰੀ, ਸੱਤਵਾਂ ਨਵਰਾਤਰਾ, ਇਹਨਾਂ ਨੂੰ ਗੁੜ ਦਾ ਜਾਂ ਗੁੜ ਦੇ ਨਾਲ ਬਣੀ ਚੀਜ਼ਾਂ ਦਾ ਜਾਂ ਗੁੜ ਵਾਲੇ ਚਾਵਲ, ਗੁੜ ਵਾਲੀ ਰੋਟੀ ਜਾਂ ਕੁਛ ਵੀ ਕਹਿ ਲਓ, ਇਹਨਾਂ ਚੀਜ਼ਾਂ ਦਾ ਭੋਗ ਲਗਾਇਆ ਜਾਂਦਾ। ਉਸ ਤੋਂ ਬਾਅਦ ਅੱਠਵਾਂ ਨਵਰਾਤਰਾ ਆਉਂਦਾ ਮਹਾਗੌਰੀ, ਉਹਨਾਂ ਨੂੰ ਜਿਹੜਾ ਵਾ ਕਿ ਨਾਰੀਅਲ ਦਾ ਭੋਗ ਲਗਾਇਆ ਜਾਂਦਾ। ਉਸ ਤੋਂ ਬਾਅਦ ਨੌਵਾਂ ਨਵਰਾਤਰਾ ਵਾ ਮਾਂ ਸਿੱਧੀ ਦਾਤਰੀ ਦਾ, ਇਹਨਾਂ ਨੂੰ ਜਿਹੜਾ ਅਸੀਂ ਹਲਵੇ ਅਤੇ ਪੂਰੀ ਦਾ ਭੋਗ ਲਗਾਉਂਦੇ ਹਾਂ। ਅਤੇ ਜਿਹੜੇ ਵੀ ਸ਼ਰਧਾਲੂ ਕੋਈ ਇਸ ਪੂਰੇ ਮਤਲਬ ਕਿ ਵਿਧੀ ਵਿਧਾਨ ਦੇ ਨਾਲ ਸ਼ੁਰੂ ਤੋਂ ਲੈ ਕੇ ਮਾਂ ਸ਼ੈਲਪੁੱਤਰੀ ਤੋਂ ਲੈ ਕੇ ਸਿੱਧੀ ਦਾਤਰੀ ਤੱਕ ਮਾਂ ਦੇ ਪੂਰੇ 9 ਰੂਪਾਂ ਦਾ ਪੂਜਨ ਕਰਦੇ ਆ। ਨੌ ਉਹਨਾਂ ਨੂੰ ਜੋ ਜੋ ਮਾਤਾ ਰਾਣੀ ਨੂੰ ਪਸੰਦ ਆ, ਜਿਹੜੇ ਜਿਹੜੇ ਰੂਪ ਨੂੰ ਜਿਹੜਾ ਜਿਹੜਾ ਭੋਗ ਉਹਨਾਂ ਨੂੰ ਪਸੰਦ ਆ ਉਹ ਕਰਦੇ ਆ। ਮਾਤਾ ਰਾਣੀ ਉਹਨਾਂ ਦੀ ਹਰ ਵੱਡੀ ਤੋਂ ਵੱਡੀ ਕੋਈ ਮਨੋਕਾਮਨਾ ਉਹ ਪੂਰੀ ਕਰਦੀ ਆ, ਕੋਈ ਵੱਡੀ ਤੋਂ ਵੱਡੀ ਮੁਸੀਬਤ ਆ ਉਹਨੂੰ ਟਾਲ ਦਿੰਦੀ ਆ, ਖਤਮ ਕਰ ਦਿੰਦੀ, ਵੱਡੀ ਤੋਂ ਵੱਡੀ ਪਰੇਸ਼ਾਨੀ ਆ ਉਹਨੂੰ ਵੀ ਖਤਮ ਕਰ ਦਿੰਦੀ ਆ।
ਸਰ, ਸਾਡੇ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦਿਓ ਕਿ ਜਿਹੜਾ ਖੇਤਰੀ ਪੂਜਨ ਕਰਦੇ ਆ ਕੀ ਸਮਾਂ ਰਹੇਗਾ ਜਾਂ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ, ਕਿ ਸਾਡੇ ਜਿਹੜੇ ਦਰਸ਼ਕ ਹੈ ਥੋੜ੍ਹੇ ਜਿਹੇ ਅਸਮੰਜਸ 'ਚ ਰਹਿੰਦੇ ਆ।
ਇਸ ਵਾਰ ਜਿਹੜਾ ਵਾ 30 ਮਾਰਚ ਨੂੰ ਚੈਤਰ ਸ਼ੁਕਲ ਪਕਸ਼ ਦੀ ਪ੍ਰਤੀਪਦਾ ਨੂੰ ਕਿਸੇ ਤਰ੍ਹਾਂ ਦਾ ਕੋਈ ਰਾਹੂ ਕਾਲ ਨਹੀਂ ਆ, ਕੋਈ ਅਸ਼ੁਭ ਮਹੂਰਤ ਨਹੀਂ ਆ। ਸੁਬਾਹ ਜਿਹੜਾ ਵਾ 6:13 ਮਿੰਟ ਤੋਂ ਲੈ ਕੇ, ਸੁਬਾਹ 6:13 ਮਿੰਟ ਤੋਂ ਲੈ ਕੇ 10:22 ਮਿੰਟ ਤੱਕ ਜਿਹੜਾ ਵਾ ਮਹੂਰਤ ਹੀ ਅੱਛਾ ਵਾ। ਅਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਲੋਕ ਜਿਹੜਾ ਸਭ ਤੋਂ ਪਹਿਲਾਂ ਵਾਲਾ ਮਹੂਰਤ ਆ ਨਾ, ਜਿਸ ਤਰ੍ਹਾਂ ਸੂਰਜ ਉਦੈ ਤੋਂ ਉਦੋਂ ਹੀ ਜਿਹੜਾ ਵਾ ਮਤਲਬ ਕਲਸ਼ ਜਿਹੜਾ ਸਥਾਪਿਤ ਕਰ ਲੈਣ। ਉਹਦਾ ਕਾਰਨ ਕੀ ਆ? ਕਿਉਂਕਿ ਜਿਹੜੀ ਇਹ ਤਿਥੀ ਹੈਗੀ ਹੈ ਪ੍ਰਤੀਪਦਾ ਤਿਥੀ, ਜਿਹੜਾ ਮੈਂ ਤੁਹਾਨੂੰ ਅੱਗੇ ਹੁਣੇ ਦੱਸਣ ਜਾ ਰਿਹਾ ਕਿ ਜਿਹੜਾ ਇੱਕ ਨਵਰਾਤਰਾ ਵੀ ਘੱਟ ਆ, ਉਹਦੀ ਵਜ੍ਹਾ ਵਾ ਜਿਹੜੀ ਪ੍ਰਤੀਪਦਾ ਤਿਥੀ ਹੋਣੀ ਹੈ, ਜਿਹਨੂੰ ਪਹਿਲਾ ਨਵਰਾਤਰਾ ਕਿਹਾ ਜਾਂਦਾ, ਉਹ ਤਿਥੀ ਸਿਰਫ 12:50 ਮਿੰਟ ਤੱਕ ਰਹਿਣੀ ਆ। ਕੁਛ ਲੋਕ ਕੀ ਕਰਦੇ ਆ ਕਿ 10-11 ਵਜੇ ਜਿਸ ਤਰ੍ਹਾਂ ਕਿ ਕਲਸ਼ ਸਥਾਪਿਤ ਕਰਦੇ ਆ, ਉਸ ਤੋਂ ਬਾਅਦ ਦੁਰਗਾ ਸਤੁਤੀ ਕਰਨਾ ਸ਼ੁਰੂ ਕਰ ਦਿੰਦੇ। ਕਈਆਂ ਨੂੰ 1 ਵੀ 1:30 ਵੀ ਵੱਜ ਜਾਂਦਾ, ਲੇਕਿਨ 12:50 ਤੱਕ ਤੇ ਤਿਥੀ ਰਹਿਣੀ ਆ। ਇਸ ਕਰਕੇ ਸੁਬਾਹ ਚਾਹੇ 8 ਵਜੇ, 7 ਵਜੇ, ਜਿੰਨੇ ਵਜੇ ਕੋਈ ਪੋਸੀਬਲ ਹੋ ਸਕੇ ਜਿਨ੍ਹਾਂ ਜਿਨ੍ਹਾਂ ਵਾਸਤੇ, ਅਤੇ ਆਪਣੇ ਅਕੋਰਡਿੰਗਲੀ ਘਰ ਦੇ ਹਿਸਾਬ ਨਾਲ ਉਨੀ ਸੁਬਾਹ ਸੁਬਾਹ ਜਿਹੜੇ ਆ ਖੇਤਰੀ ਪੂਜਨ ਜਿਹਨੂੰ ਕਹਿੰਦੇ ਆ, ਕਲਸ਼ ਪੂਜਨ ਵੀ ਕਹਿੰਦੇ, ਨਾਲ ਕਲਸ਼ ਵੀ ਰੱਖਿਆ ਜਾਂਦਾ, ਨਾਲ ਖੇਤਰੀ ਵੀ ਮਾਤਾ ਰਾਣੀ ਦੀ ਜਿਹੜੀ ਹਰਿਆਲੀ ਜਿਹੜੀ ਉਹ ਲਗਾਈ ਜਾਂਦੀ ਆ। ਕਹਿੰਦੇ ਨੇ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਖੇਤਰੀ ਜਿਹੜੀ ਆ ਉਹ ਵੱਧਦੀ ਆ, ਉਹ ਫਲਦੀ ਫੁੱਲਦੀ ਆ, ਉਸੇ ਤਰ੍ਹਾਂ ਘਰ ਦੇ ਵਿੱਚ ਉਹ ਸੰਕੇਤ ਹੁੰਦਾ ਮਾਤਾ ਰਾਣੀ ਦਾ ਕਿ ਉਸ ਘਰ ਦੇ ਵਿੱਚ ਅੰਨ ਦੀ ਧਨ ਦੀ ਜਿਹੜੀ ਬਰਕਤ ਆ ਉਹ ਬਣੀ ਰਹਿੰਦੀ ਆ। ਅਤੇ ਦੂਸਰੇ ਜਿਹੜਾ ਮੈਂ ਇੱਕ ਚੀਜ਼ ਦੱਸ ਰਿਹਾ ਕਿ ਇੱਕ ਨਵਰਾਤਰਾ ਜਿਹੜਾ ਘੱਟ ਆ ਇਸ ਵਾਰ, ਜਿਹੜਾ 31 ਤਰੀਕ ਨੂੰ, 31 ਮਾਰਚ ਨੂੰ ਸੋਮਵਾਰ ਨੂੰ ਜਿਹੜਾ ਦੂਸਰਾ ਨਵਰਾਤਰਾ ਹੈ, ਉਹ ਸਿਰਫ ਦੂਸਰਾ ਨਵਰਾਤਰਾ ਸਿਰਫ ਸੁਬਾਹ 9:12 ਮਿੰਟ ਤੱਕ ਦੂਸਰਾ ਨਵਰਾਤਰਾ ਰਹੇਗਾ। 9:12 ਮਿੰਟ ਤੋਂ ਬਾਅਦ ਤੀਸਰਾ ਨਵਰਾਤਰਾ, ਯਾਨੀ ਕਿ ਮਾਂ ਚੰਦਰ ਘੰਟਾ ਜੀ ਦਾ ਤੀਸਰਾ ਨਵਰਾਤਰਾ ਸ਼ੁਰੂ ਹੋ ਜਾਏਗਾ ਅਤੇ ਪੂਰੇ ਰਾਤ ਤੱਕ ਜਿਹੜਾ ਤੀਸਰਾ ਹੀ ਨਵਰਾਤਰਾ ਰਹੇਗਾ। ਅਤੇ ਇਸ ਤਰ੍ਹਾਂ ਇਹ ਸੰਯੋਗ ਕੰਬੀਨੇਸ਼ਨ ਬਣਨ ਦੇ ਨਾਲ 1 ਅਪ੍ਰੈਲ ਨੂੰ ਜਿਹੜਾ ਵਾ ਕਿ ਮਾਤਾ ਰਾਣੀ ਦੇ ਚੌਥੇ ਰੂਪ ਦਾ ਕੂਸ਼ਮਾਂਡਾ ਜੀ ਦਾ ਪੂਜਨ ਕੀਤਾ ਜਾਏਗਾ, ਯਾਨੀ ਕਿ ਜਿਹਨੂੰ ਚੌਥਾ ਨਵਰਾਤਰਾ ਕਹਿੰਦੇ, ਉਹ 1 ਅਪ੍ਰੈਲ ਨੂੰ ਚੌਥਾ ਨਵਰਾਤਰਾ ਹੋਏਗਾ ਅਤੇ 31 ਮਾਰਚ ਨੂੰ ਦੂਸਰਾ ਅਤੇ ਤੀਸਰਾ ਨਵਰਾਤਰਾ ਜਿਹੜਾ ਇਕੱਠਾ ਹੀ ਹੋਏਗਾ।
ਗਗਨ ਜੀ, ਇਸ ਦੇ ਨਾਲ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ, ਸਾਡੇ ਭਗਤਾਂ ਨੂੰ ਇਹ ਵੀ ਦੱਸ ਦਿਓ ਕਿ ਨਵਰਾਤਰਿਆਂ ਦੇ ਦੌਰਾਨ ਕਿਹੜੇ ਕਿਹੜੇ ਪਰਹੇਜ਼ ਕਰਨੇ ਚਾਹੀਦੇ ਆ।
ਸਰ, ਜਦੋਂ ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਹੋਣ, ਘਰ ਦੇ ਵਿੱਚ ਜਿਹੜਾ ਕਿ ਤਾਮਸਿਕ ਭੋਜਨ, ਜਿਸ ਤਰ੍ਹਾਂ ਤਾਮਸਿਕ ਭੋਜਨ ਦੇ ਵਿੱਚ ਪਿਆਜ਼ ਵੀ ਆ ਜਾਂਦਾ, ਲਸਣ ਵੀ ਆ ਜਾਂਦਾ, ਇਹ ਸਭ ਤਾਮਸਿਕ ਚੀਜ਼ਾਂ ਨੇ ਕਿ ਜਿਹੜੇ ਆ ਇਨਸਾਨ ਦੀ ਜਿਹੜੀ ਧਾਰਮਿਕ ਪ੍ਰਵਿਰਤੀ ਨੂੰ ਖਤਮ ਕਰਦੀਆਂ ਇਹ ਚੀਜ਼ਾਂ। ਇਸ ਕਰਕੇ ਕਹਿੰਦੇ ਆ ਕਿ ਜਦੋਂ ਨਵਰਾਤਰੇ ਆ, ਕੋਈ ਵੀ ਪੂਜਾ ਪਾਠ ਅਸੀਂ ਜਿਸ ਦਿਨ ਕਰਨੇ, ਉਸ ਦਿਨ ਤਾਮਸਿਕ ਭੋਜਨ ਬਿਲਕੁਲ ਨਹੀਂ ਕਰਨਾ ਚਾਹੀਦਾ ਪੂਰੇ ਨਵਰਾਤਰੇ। ਇਹਨਾਂ ਤੋਂ ਇਲਾਵਾ ਮਾਸ ਮਦਿਰਾ ਦਾ, ਜੇ ਕੋਈ ਇਨਸਾਨ ਨੋਨ ਵੈਜ ਖਾਂਦਾ, ਬਿਲਕੁਲ ਨਹੀਂ ਖਾਣਾ ਨਵਰਾਤਰੇ 'ਤੇ। ਉਸ ਤੋਂ ਬਾਅਦ ਕੋਈ ਡਰਿੰਕ ਵਗੈਰਾ ਨਹੀਂ ਕਰਨੀ, ਸ਼ਰਾਬ ਵਗੈਰਾ ਦਾ ਪਰਹੇਜ਼ ਰੱਖਣਾ। ਉਸ ਤੋਂ ਇਲਾਵਾ ਕੋਈ ਨੇਲਸ ਵਗੈਰਾ ਕੱਟਣੇ, ਜਿਸ ਤਰ੍ਹਾਂ ਜੇ ਕੋਈ ਲੋਕ ਜਿਸ ਤਰ੍ਹਾਂ ਪੂਰੇ ਵਰਤ ਰੱਖਦੇ ਆ ਪੂਰੇ ਮਾਤਾ ਰਾਣੀ ਦੇ, ਨੇਲਸ ਵਗੈਰਾ ਨਹੀਂ ਕੱਟਣੇ, ਕੋਈ ਸਿਰ ਦੇ ਵਾਲ ਨਹੀਂ ਕਟਾਉਣੇ, ਜਾਂ ਜੇ ਪੂਰੇ ਜਿਹੜੇ ਵਰਤ ਰੱਖਦੇ ਆ ਉਹ ਸ਼ੇਵ ਵੀ ਵੈਸੇ ਤਾਂ ਨਹੀਂ ਕਰਨੀ ਚਾਹੀਦੀ ਉਹਦੇ ਵਿੱਚ। ਅਤੇ ਉਸ ਤੋਂ ਇਲਾਵਾ ਕੋਈ ਪਸ਼ੂ ਪਕਸ਼ੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਕਸ਼ਟ ਨਹੀਂ ਪਹੁੰਚਾਉਣਾ ਚਾਹੀਦਾ, ਕੋਈ ਮਾਰਨਾ ਨਹੀਂ ਚਾਹੀਦਾ ਉਹ, ਕਿਉਂਕਿ ਜੋ ਅਸੀਂ ਇਹ ਚੀਜ਼ ਕਰਦੇ ਹਾਂ ਨਾ, ਜਾਂ ਪਸ਼ੂ ਪਕਸ਼ੀਆਂ ਨੂੰ ਕਸ਼ਟ ਦਿੰਦੇ ਹਾਂ, ਜਾਂ ਕੋਈ ਛੋਟੀ ਜਿਸ ਤਰ੍ਹਾਂ ਬੱਚੀਆਂ ਹੁੰਦੀਆਂ ਜਿਨ੍ਹਾਂ ਨੂੰ ਲੋਕ ਕੰਨਿਆ ਪੂਜਨ ਮਤਲਬ ਜਿਹਨਾਂ ਦਾ ਕਰਦੇ ਆ, ਉਹਨਾਂ ਨੂੰ ਕੋਈ ਅਪਸ਼ਬਦ ਨਹੀਂ ਬੋਲਣਾ। ਇੱਕ ਉਹਨਾਂ ਨੂੰ ਅਪਸ਼ਬਦ ਨਹੀਂ ਬੋਲਣਾ ਜਾਂ ਉਹਨਾਂ ਨੂੰ ਕੋਈ ਮਾਰਨਾ ਨਹੀਂ ਜਾਂ ਪਸ਼ੂ ਪਕਸ਼ੀਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ। ਜੇ ਅਸੀਂ ਇਹ ਚੀਜ਼ਾਂ ਕਰਦੇ ਹਾਂ ਤਾਂ ਫਿਰ ਸਾਡਾ ਜਿਹੜਾ ਨਵਰਾਤਰੀ ਦਾ ਪੂਰਾ ਫਲ ਹੈਗਾ ਉਹ ਬਿਲਕੁਲ ਨਿਸ਼ਫਲ ਹੋ ਜਾਂਦਾ ਅਤੇ ਇਹ ਚੀਜ਼ਾਂ ਦਾ ਜ਼ਰੂਰ ਪਰਹੇਜ਼ ਕਰਨਾ ਚਾਹੀਦਾ।
ਸਰ, ਬਹੁਤ ਸਾਰੇ ਮਾਤਾ ਰਾਣੀ ਦੇ ਭਗਤ ਜਿਹੜੇ ਹੈਗੇ ਆ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਭਗਤਾਂ ਨੂੰ?
ਪਰ ਮਾਤਾ ਰਾਣੀ ਦੇ ਭਗਤਾਂ ਨੂੰ ਇਹ ਮੈਸੇਜ ਜ਼ਰੂਰ ਦੇਵਾਂਗਾ ਕਿ ਇਸ ਵਾਰ ਜਿਹੜਾ ਵਾ ਆਪਣਾ ਹਿੰਦੂ ਨਵ ਵਰਸ਼, ਜਿਸ ਦਿਨ ਮਾਤਾ ਰਾਣੀ ਦੇ ਨਵਰਾਤਰੇ ਆ, ਮਾਤਾ ਰਾਣੀ ਦੇ ਜਿਹੜਾ ਵਾ ਆਪਣੇ ਘਰ ਦੇ ਝੰਡਾ ਵੀ ਲਗਾਉਣ, ਉਸ ਦਿਨ ਕੋਈ ਦੀਪਮਾਲਾ ਵੀ ਕਰਨ ਜਾਂ ਜਿਸ ਤਰ੍ਹਾਂ ਹੀ ਅੰਬ ਦੇ ਪੱਤੇ ਵਗੈਰਾ ਬੰਧਨਵਾਰ ਜਿਸ ਤਰ੍ਹਾਂ ਬੰਨ੍ਹਦੇ ਆ, ਉਹ ਵੀ ਜ਼ਰੂਰ ਬੰਨ੍ਹਣ, ਤਾਂ ਕਿ ਜਿਹੜਾ ਹਿੰਦੂ ਨਵ ਵਰਸ਼ ਵੀ ਸੈਲੀਬ੍ਰੇਟ ਹੋ ਸਕੇ ਅਤੇ ਮਾਤਾ ਰਾਣੀ ਦੇ ਪੂਰੇ ਨਵਰਾਤਰੇ ਜਿਹੜੇ ਆ ਮਾਂ ਸਿੱਧੀ ਦਾਤਰੀ ਤੱਕ, ਯਾਨੀ ਸਿੱਧੀ ਦਾਤਰੀ ਵਾਲੇ ਇਸ ਦਿਨ ਨੌਵਾਂ ਨਰਾਤਾ ਵਾ ਜਿਹੜਾ ਚੇਤਰ ਮਹੀਨੇ ਦੇ ਨਵਰਾਤਰੇ ਆਉਂਦੇ ਨੇ, ਜਿਸ ਦਿਨ ਮਾਂ ਸਿੱਧੀ ਦਾਤਰੀ ਜੀ ਦਾ ਦਿਨ ਹੁੰਦਾ, ਉਸ ਦਿਨ ਰਾਮਨੌਮੀ ਵੀ ਆ, ਯਾਨੀ ਕਿ ਭਗਵਾਨ ਰਾਮਚੰਦਰ ਜੀ ਦਾ ਜਨਮ ਹੋਇਆ ਸੀ। ਇਸ ਕਰਕੇ ਮਾਤਾ ਰਾਣੀ ਦੇ ਨਾਲ ਪਹਿਲੇ ਦਿਨ ਹਿੰਦੂ ਨਵ ਵਰਸ਼ ਤੋਂ ਸ਼ੁਰੂਆਤ ਕਰਦੇ ਹੋਏ ਪੂਰੇ ਜਿਹੜੇ ਆ 6 ਅਪ੍ਰੈਲ ਤੱਕ, ਨੌਮੀ ਤੱਕ ਜਿਹੜੇ ਮਾਂ ਸਿੱਧੀ ਦਾਤਰੀ ਦਾ ਪੂਜਨ ਕਰਕੇ ਅਤੇ ਭਗਵਾਨ ਰਾਮਚੰਦਰ ਜੀ ਦਾ ਪੂਜਨ ਕਰੋ ਕਿ ਜਿਹੜੇ ਮਤਲਬ ਕਿ ਜਿਹਨਾਂ ਨੂੰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਕਿਹਾ ਜਾਂਦਾ, ਪੂਰਾ ਸੰਸਾਰ ਜਿਹਨਾਂ ਨੂੰ ਪੂਜਦਾ, ਹਰ ਤਰ੍ਹਾਂ ਦੇ ਭਗਤਾਂ ਦੀ ਮਨੋਕਾਮਨਾ ਵੀ ਮਾਤਾ ਰਾਣੀ ਪੂਰੀ ਕਰਦੀ ਹੈ, ਭਗਵਾਨ ਰਾਮਚੰਦਰ ਜੀ ਵੀ ਆਪਣਾ ਆਸ਼ੀਰਵਾਦ ਦਿੰਦੇ ਨੇ। ਜੈ ਸ਼੍ਰੀ ਰਾਮ।
ਬਹੁਤ ਵਧੀਆ ਤਰੀਕੇ ਨਾਲ ਸਾਡੇ ਗੁਰਦਾਸਪੁਰ ਦੇ ਐਸਟ੍ਰੋਲੋਜਰ ਪੰਡਿਤ ਗਗਨ ਸ਼ਰਮਾ ਜੀ ਨੇ ਦੱਸਿਆ ਹੈ ਕਿ ਨਵਰਾਤਰੇ ਕਿਸ ਤਰ੍ਹਾਂ ਮਨਾਉਣੇ ਚਾਹੀਦੇ ਨੇ ਔਰ ਕਿਸ ਤਰ੍ਹਾਂ ਪੂਜਨ ਕਰਨਾ ਚਾਹੀਦਾ ਹੈ ਔਰ ਨਯਾ ਸਾਲ ਜਿਹੜਾ ਹੈ ਆਪਾਂ 1 ਜਨਵਰੀ ਨੂੰ ਜਿਹੜਾ ਮਨਾਉਂਦੇ ਹਾਂ, ਉਹਦੀ ਬਜਾਏ 30 ਮਾਰਚ ਨੂੰ ਮਨਾਇਆ ਜਾਏ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।